ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 2 ਨਵੰਬਰ 2025 ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅਬਰੋਲ ਨਗਰ ਪਠਾਨਕੋਟ ਵਿਖੇ ਸ੍ਰੀ ਨਿਸ਼ਾਨ ਸਾਹਿਬ ਜੀ ਦੀ ਸੇਵਾ ਕੀਤੀ ਜਾ ਰਹੀ ਹੈ। ਸਮਾਂ ਤਕਰੀਬਨ ਸਵੇਰੇ 10:30 ਵਜੇ। ਸਾਡੇ ਭਾਜੀ ਰਣਜੀਤ ਸਿੰਘ ਜੀ, ਜੋ ਇੱਕ ਵਧੀਆ ਮਤਲਬ ਇਲੈਕਟ੍ਰੀਕਲ ਦੇ ਮਾਹਰ ਵੀ ਹਨ, ਤੇ ਸੇਵਾ ਕਰਦੇ ਹੋਏ ਨਿਸ਼ਾਨ ਸਾਹਿਬ ਉਤਾਰਨ ਦੀ ਰਸਮ ਪੂਰੀ ਕਰਦੇ ਹੋਏ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦਾ ਛੱਤ ਤੋਂ ਬਹੁਤ ਹੀ ਵਧੀਆ ਨਜ਼ਾਰਾ, ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਗੁੰਬਦ ਬਹੁਤ ਹੀ ਵਧੀਆ ਦਿਖਾਈ ਦੇ ਰਿਹਾ ਹੈ। ਨਾਲ ਮਕਾਨ ਦਾ ਵਿਊ ਦੇਖ ਰਹੇ ਹੋ ਤੁਸੀਂ। ਰਣਜੀਤ ਸਿੰਘ ਭਾਜੀ ਸਾਡੇ, ਰਾਜੂ ਭਾਜੀ ਇਹਨਾਂ ਨੂੰ ਅਸੀਂ ਕਹਿੰਦੇ ਹਾਂ, ਨਿਸ਼ਾਨ ਸਾਹਿਬ ਉਤਾਰਨ ਦੀ ਰਸਮ ਪੂਰੀ ਕਰਦੇ ਹੋਏ ਨਿਸ਼ਾਨ ਸਾਹਿਬ ਉਤਾਰਨ ਵਾਸਤੇ ਟਾਹੜਾ ਸਾਹਿਬ ਚੜ੍ਹੇ ਨੇ, ਬਾਬਾ ਜੀ ਅਰਦਾਸ ਕਰ ਰਹੇ ਨੇ।
ਵਾਰ ਕੀ ਗੋਪੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਤਿਸੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਹੋਏ ਸਹਾਇ, ਦਸਾਂ ਪਾਤਸ਼ਾਹੀਆਂ ਦੀ ਜੋਤ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਸਮ ਦੇ ਦਾਤਾ ਬੇਅੰਤ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ ਜੱਟੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਰੀ। ਪਾਲਨ ਪ੍ਰਣਾਤੇ ਦਿਆਲੰ ਸਰੂਪੇ ਸਦਾ ਅੰਗ ਸੰਗੈ। ਆਪ ਅੰਗਦ ਬੂਟੇ ਮਹਾਂ ਵਾਕਾਂ ਦੇ ਅਵਤਾਰ ਮਿਹਰ ਦੀ ਅਸੀਸ ਰੱਖ ਕੇ ਆਪਣੇ ਸੋਹਣੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਆਰੰਭ ਕਰਨ ਦੀ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਬਾਬਾ ਜੀ ਨੇ ਅਰਦਾਸ ਦੀ ਸੰਪੂਰਨਤਾ ਕਰਤੀ ਹੈ ਤੇ ਹੁਣ ਮੋਟਰ ਚੱਲ ਪਈ ਹੈ ਨਿਸ਼ਾਨ ਸਾਹਿਬ ਨੂੰ ਥੱਲੇ ਉਤਾਰਨ ਦੀ। ਨਵਾਂ ਨਿਸ਼ਾਨ ਸਾਹਿਬ ਨੂੰ ਚੋਲਾ ਪਹਿਨਾਇਆ ਜਾਏਗਾ। ਪਹਿਲਾਂ ਨਿਸ਼ਾਨ ਸਾਹਿਬ ਨੂੰ ਦੁੱਧ ਦੇ ਨਾਲ ਇਸ਼ਨਾਨ ਕਰਵਾਇਆ ਜਾਏਗਾ। ਉਸ ਤੋਂ ਬਾਅਦ ਕੱਪੜੇ ਨਾਲ ਸਾਫ਼ ਕਰਕੇ ਫਿਰ ਨਵਾਂ ਚੋਲਾ ਸਾਹਿਬ ਨਿਸ਼ਾਨ ਸਾਹਿਬ ਨੂੰ ਪਹਿਨਾਇਆ ਜਾਏਗਾ। ਬਹੁਤ ਹੀ ਆਧੁਨਿਕ ਤਰੀਕੇ ਨਾਲ ਲੱਗਿਆ ਇਹ ਨਿਸ਼ਾਨ ਸਾਹਿਬ। ਹੌਲੀ ਹੌਲੀ ਥੱਲੇ ਆਉਂਦਾ ਹੋਇਆ ਬਹੁਤ ਹੀ ਤਕਨੀਕ ਨਾਲ ਇਹ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਕੀਤਾ ਗਿਆ।
ਸਾਰੇ ਸਿੰਘ ਸਾਹਿਬਾਨ ਆਪਣੀ ਆਪਣੀ ਸੇਵਾ ਨਿਭਾਉਣ ਵਾਸਤੇ ਪੁੱਜੇ ਨੇ। ਕਾਫੀ ਹਾਈਟ ਤੱਕ ਇਹ ਨਿਸ਼ਾਨ ਸਾਹਿਬ ਜਿਹੜਾ ਏ ਅਬਰੋਲ ਨਗਰ ਇੰਟਰ ਹੋਣ ਤੇ ਕਾਫੀ ਦੂਰੋਂ, ਤਕਰੀਬਨ 2-3 ਕਿਲੋਮੀਟਰ ਤੋਂ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ ਹੈ। ਬਹੁਤ ਹੀ ਉਮਦਾ ਤਰੀਕੇ ਨਾਲ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਸਿੰਘ ਸਾਹਿਬ ਸਾਰੇ।
ਉੱਪਰੋਂ ਵੇਟ ਹਲਕਾ ਹੋਣਾ ਤਾਂ ਕਰਕੇ।
ਰਾਜੂ ਭਾਜੀ ਪੂਰੇ ਧਿਆਨ ਦੇ ਨਾਲ ਨਿਸ਼ਾਨ ਸਾਹਿਬ ਨੂੰ ਉਤਾਰਨ ਦੀ ਰਸਮ ਪੂਰੀ ਕਰਦੇ ਹੋਏ।
ਵੇਟ ਹਲਕਾ ਹੋਣਾ, ਪੈਪ ਸੇਮ ਹੀ ਭਾਜੀ।
ਮਸ਼ੀਨ ਬਹੁਤ ਹੀ ਵਧੀਆ ਤਰੀਕੇ ਨਾਲ ਹੌਲੀ ਹੌਲੀ ਨਿਸ਼ਾਨ ਸਾਹਿਬ ਨੂੰ ਬਿਲਕੁਲ ਆਪਣੀ ਡਾਊਨ ਪੋਜੀਸ਼ਨ 'ਚ ਲੈ ਕੇ ਆਏਗੀ।
ਘਟਦੀ ਜਾਂਦੀ ਹੈ ਨਾ ਜਿਹੜੀ ਉਹ ਲਾਉਂਦੇ ਆ ਬਿਜਲੀ ਵਾਲਿਆਂ ਨੂੰ, ਉਹ ਫਰਕ ਪੈ ਹਲਕੀ ਹੁੰਦੀ ਹੈ ਪੈਪ, ਉਹ ਫਰਕ ਪੈ।
ਕਾਫੀ ਸਮਾਂ, ਮੇਰਾ ਖਿਆਲ 10 ਤੋਂ 15 ਮਿੰਟ ਲੱਗਦੇ ਨੇ ਨਿਸ਼ਾਨ ਸਾਹਿਬ ਨੂੰ ਥੱਲੇ ਆਉਂਦੇ ਹੋਏ। ਥੋੜ੍ਹਾ ਜਿਹਾ ਨਿਸ਼ਾਨ ਸਾਹਿਬ ਹਲੇ ਰਹਿ ਗਿਆ ਬਸ। ਬਾਕੀ ਸਾਰੇ ਸਿੰਘ ਖੜ੍ਹੇ ਨੇ, ਵਿਚਾਰ ਵਿਮਰਸ਼ ਕਰ ਰਹੇ ਨੇ ਆਪਸ 'ਚ। ਨਿਸ਼ਾਨ ਸਾਹਿਬ ਥੋੜ੍ਹਾ ਜਿਹਾ ਰਹਿ ਗਿਆ, ਬਸ ਥੱਲੇ ਡਾਊਨ ਪੋਜੀਸ਼ਨ 'ਚ ਆਉਣ ਵਾਲੀ ਹੈ। ਸਾਡੇ ਪ੍ਰਧਾਨ ਸਾਹਿਬ ਮਾਸਟਰ ਕਮਲਜੀਤ ਸਿੰਘ ਜੀ, ਜੋ ਗੁਰਦੁਆਰਾ ਅਬਰੋਲ ਨਗਰ ਦੇ ਪ੍ਰਧਾਨ ਨੇ, ਤੇ ਨਾਲ ਉਹਨਾਂ ਦੀ ਸੇਵਾ ਨਿਭਾ ਰਹੇ ਨੇ ਅਮਰਜੀਤ ਸਿੰਘ ਜੀ, ਸਾਡੇ ਭਾਜੀ ਢਿੱਲੋਂ ਸਾਹਿਬ ਵੀ ਅੱਜ ਆਪਣਾ ਟਾਈਮ ਕੱਢ ਕੇ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਵਾਸਤੇ ਆਏ ਨੇ। ਬਾਬਾ ਅਵਤਾਰ ਸਿੰਘ ਜੀ ਦੀ, ਇਹ ਸ਼ਰਮਾ ਜੀ ਵੀ ਇਲੈਕਟ੍ਰੀਸ਼ਨ ਦਾ ਜੋ ਵੀ ਸੇਵਾ ਹੈਗੀ ਉਹ ਇਹ ਕਰਨਗੇ, ਕਿਉਂਕਿ ਇੱਕ ਲੜੀ ਲੱਗੀ ਹੋਈ ਹੈ, ਉਹਨੂੰ ਬੜੇ ਹੀ ਸੇਫਟੀ ਤਰੀਕੇ ਨਾਲ ਪਹਿਲਾਂ ਉਤਾਰਿਆ ਜਾਏਗਾ, ਫਿਰ ਚੋਲਾ ਸਾਹਿਬ ਦੀ ਸੇਵਾ ਕਰਨ ਉਪਰੰਤ ਉਸ ਨੂੰ ਫਿਰ ਉਸੇ ਤਰ੍ਹਾਂ ਹੀ ਲਗਾਇਆ ਗਿਆ ਜਿਸ ਤਰ੍ਹਾਂ ਪਹਿਲਾਂ ਲੱਗੀ ਹੈ। ਰਾਤ ਨੂੰ ਤੁਸੀਂ ਦੇਖਦੇ ਹੋ ਕਿ ਬਹੁਤ ਹੀ ਵਧੀਆ ਨਿਸ਼ਾਨ ਸਾਹਿਬ ਤੇ ਲੜੀ ਲੱਗੀ ਹੋਈ ਦਿਖਾਈ ਦਿੰਦੀ ਹੈ। ਬਹੁਤ ਹੀ ਵਧੀਆ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ। ਇਹ ਗੁਰਦੁਆਰਾ ਸਾਹਿਬ ਦੇ ਸਾਈਡ ਦਾ ਵਿਊ, ਕਾਫੀ ਵਧੀਆ ਮਕਾਨ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਬਣੇ ਹੋਏ ਨੇ। ਕਾਫੀ ਸਾਫ ਸੁਥਰਾ ਇਲਾਕਾ ਹੈ ਅਬਰੋਲ ਨਗਰ, ਜਿੱਥੇ ਗੁਰਦੁਆਰਾ ਸਾਹਿਬ ਸਥਿਤ ਹੈ। ਬਹੁਤ ਹੀ ਵਧੀਆ ਸਾਫ ਸੁਥਰੀ ਜਗ੍ਹਾ, ਵਧੀਆ ਕਲੋਨੀ ਹੈ ਲਾਗੇ। ਇਹ ਰੋਡ ਗੁਰਦੁਆਰਾ ਸਾਹਿਬ ਦਾ, ਗੱਡੀਆਂ ਆਉਂਦੀਆਂ ਜਾਂਦੀਆਂ। ਗੁਰਦੁਆਰਾ ਸਾਹਿਬ ਨੂੰ ਆਉਣ ਦਾ ਰਸਤਾ, ਗੁਰਦੁਆਰਾ ਸਾਹਿਬ ਦੇ ਲਾਗੇ ਬਣੀਆਂ ਬਿਲਡਿੰਗਾਂ, ਬਹੁਤ ਹੀ ਵਧੀਆ ਬਿਲਡਿੰਗਾਂ ਨੇ।
ਸਾਰੇ ਸਿੰਘ ਖੜ੍ਹੇ ਨੇ। ਢਿੱਲੋਂ ਸਾਹਿਬ ਕਿਸੇ ਮਸ਼ਵਰੇ ਤੇ ਗੱਲ ਕਰਦੇ ਹੋਏ। ਇਹ ਜਿਹੜਾ ਨਿਸ਼ਾਨ ਸਾਹਿਬ ਦੀ ਸੇਵਾ ਹੈ, ਤੁਹਾਨੂੰ ਦੱਸਦੇ ਹਾਂ ਕਿ ਇਹ ਸਾਲ ਦੇ ਵਿੱਚ ਦੋ ਵਾਰੀ ਸੰਗਤ ਵੱਲੋਂ ਕੀਤੀ ਜਾਂਦੀ ਹੈ। ਇੱਕ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ, ਤੇ ਉਦੋਂ ਇਹ ਚੋਲਾ ਸਾਹਿਬ ਪਹਿਨਾਇਆ ਜਾਂਦਾ ਹੈ, ਤੇ ਦੂਸਰਾ ਵਿਸਾਖੀ ਵਾਲੇ ਦਿਨ, ਜਿੱਦਣ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ, ਉਸੇ ਦਿਨ ਵੀ ਸੇਵਾ ਕੀਤੀ ਜਾਂਦੀ ਹੈ। ਗਗਨ ਸਿੰਘ ਜੀ ਨਿਸ਼ਾਨ ਸਾਹਿਬ ਉਤਾਰਦੇ ਹੀ, ਨਿਸ਼ਾਨ ਸਾਹਿਬ ਦੇ ਬਸਤਰ ਉਤਾਰਦੇ ਹੋਏ ਸਾਰੇ ਨੌਜਵਾਨ ਸਿੰਘ ਲੱਗੇ ਨੇ। ਸਾਰਾ ਨਿਸ਼ਾਨ ਸਾਹਿਬ ਦਾ ਜੋ ਬਸਤਰ ਸੀ ਉਹ ਉਤਰ ਗਏ ਨੇ। ਹੁਣ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਦੁੱਧ ਦੇ ਨਾਲ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾਇਆ ਜਾਏਗਾ ਤੇ ਪੂਰੀ ਮਰਿਆਦਾ ਦੇ ਨਾਲ ਚੰਗੀ ਤਰ੍ਹਾਂ ਮਨ ਮਾਰ ਕੇ ਨੌਜਵਾਨ ਲੱਗੇ ਹੋਏ ਨੇ। ਹਰ ਨੌਜਵਾਨ ਆਪਣੇ ਆਪਣੇ ਤਰੀਕੇ ਨਾਲ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਤੇ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ। ਸਾਨੂੰ ਵੀ ਮੌਕਾ ਮਿਲਿਆ ਇਸ ਵਾਰੀ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਦਾ, ਸੋ ਅਸੀਂ ਵੀ ਥੋੜ੍ਹਾ ਟਾਈਮ ਕੱਢ ਕੇ ਪੁੱਜ ਗਏ ਸੀ। ਕੋਈ ਜਾਨਵਰ ਹੈ ਜਾਂਦੇ ਹੋਏ। ਹੁਣ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਵਾਉਣ ਤੋਂ ਬਾਅਦ ਨਵਾਂ ਚੋਲਾ ਸਾਹਿਬ ਪਹਿਨਾਇਆ ਜਾ ਰਿਹਾ ਹੈ। ਬਹੁਤ ਹੀ ਵਧੀਆ ਕਲਰ ਦਾ ਜਿਹੜਾ ਚੋਲਾ ਸਾਹਿਬ ਆ ਉਹ, ਜੋ ਵੀ ਪਹਿਲਾਂ ਕੇਸਰੀ ਨਿਸ਼ਾਨ ਦੇ ਚੋਲਾ ਚਾੜ੍ਹਿਆ ਜਾਂਦਾ ਸੀ, ਲੇਕਿਨ ਹੁਣ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹਦਾਇਤਾਂ ਆਈਆਂ ਨੇ ਤੇ ਚੋਲਾ ਦਾ ਕਲਰ ਥੋੜ੍ਹਾ ਜਿਹਾ ਚੇਂਜ ਕੀਤਾ ਗਿਆ। ਅੰਕਲ ਧਨਜੀਤ ਸਿੰਘ ਜੀ ਵੀ ਸੇਵਾ ਨਿਭਾ ਰਹੇ ਨੇ ਆਪਣੀ। ਗਗਨ ਸਿੰਘ ਸਾਡੇ ਤੇ ਨਾਲ ਅੰਮ੍ਰਿਤਪਾਲ ਸਿੰਘ ਜੀ ਸੇਵਾ ਕਰਦੇ ਨੇ। ਨਿਸ਼ਾਨ ਸਾਹਿਬ ਨੂੰ ਚੋਲੇ ਦੀ ਸੇਵਾ ਨਿਭਾਉਂਦੇ ਹੋਏ ਬਹੁਤ ਹੀ ਵਧੀਆ ਤਰੀਕੇ ਨਾਲ। ਸੰਗਤਾਂ ਵੀ ਪੁੱਜੀਆਂ ਨੇ, ਬੀਬੀਆਂ ਵੀ ਪੁੱਜੀਆਂ ਨੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਨਿਸ਼ਾਨ ਸਾਹਿਬ ਨੂੰ ਚੋਲਾ ਪਹਿਨਾਇਆ ਜਾ ਰਿਹਾ। ਤਕਰੀਬਨ ਅੱਧਾ ਕੁ ਨਿਸ਼ਾਨ ਸਾਹਿਬ ਤੱਕ ਹੀ ਕਰਤਾ ਹੈ। ਥੋੜ੍ਹਾ ਜਿਹਾ ਪੋਰਸ਼ਨ ਬਚਿਆ, ਉਹ ਵੀ ਥੋੜ੍ਹੀ ਦੇਰ ਵਿੱਚ ਸੇਵਾਦਾਰ ਵੱਲੋਂ ਕੰਪਲੀਟ ਕਰ ਲਿਆ ਜਾਏਗਾ। ਰਿਆੜ ਸਾਹਿਬ ਬੈਠੇ ਨੇ, ਬਾਬਾ ਤਾਰ ਸਿੰਘ ਜੀ ਸਾਡੇ ਗੁਰਦੁਆਰਾ ਦੇ ਭਾਈ ਸਾਹਿਬ ਜਿਹੜੇ ਨੇ, ਉਹ ਵੀ ਨੇ।
ਹੈਂ?
ਇਹ ਇੱਕ ਸਬੱਬ ਹੀ ਹੁੰਦਾ ਕਿ ਇਸ ਤਰ੍ਹਾਂ ਸੇਵਾ ਮੌਕੇ ਸਾਰੇ ਇਕੱਠੇ ਹੋ ਜਾਣ, ਕੁਛ ਆਪਸ 'ਚ ਵਿਚਾਰ ਵਟਾਂਦਰਾ ਵੀ ਹੋ ਜਾਂਦਾ ਤੇ ਸੇਵਾ ਵੀ ਬਹਾਨੇ ਨਾਲ ਕਰ ਲੈਂਦੇ ਨੇ।
ਅਗਲੀ ਪੀੜ੍ਹੀ ਨੇ ਆਉਣਾ ਹੀ ਨਹੀਂ।
ਅੰਮ੍ਰਿਤ ਸਿੰਘ ਤੇ ਗਗਨ ਉੱਪਰ ਚੜ੍ਹੇ ਨੇ ਘੋੜੀ ਤੇ ਚੜ੍ਹ ਕੇ ਤੇ ਸੇਵਾ ਨਿਭਾ ਰਹੇ ਨੇ। ਬਾਕੀ ਜਿਹੜੇ ਡਾਕਟਰ ਸਾਹਿਬ ਵੀ ਆਏ ਨੇ, ਮਾਸਟਰ ਜੀ ਬੈਠੇ ਨੇ, ਰਿਆੜ ਸਾਹਿਬ ਵੀ ਬੈਠੇ ਨੇ ਤੇ ਸਾਰੇ ਤਕਰੀਬਨ ਮੁਕੰਮਲ ਹੋਣ ਤੱਕ ਨਿਸ਼ਾਨ ਸਾਹਿਬ ਪੁੱਜ ਗਏ ਆ। ਉੱਧਰੋਂ ਸਾਡੇ ਸ਼ਰਮਾ ਜੀ ਨੇ ਲੜੀ ਲਗਾਉਣ ਦਾ ਜਿਹੜੀ ਸੇਵਾ ਉਹ ਸ਼ੁਰੂ ਕਰਤੀ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਲੜੀ ਦੀ ਲਗਾਈ ਜਾ ਰਹੀ ਹੈ ਤੇ ਸੇਫਟੀ ਦਾ ਪੂਰਾ ਸ਼ਰਮਾ ਜੀ ਧਿਆਨ ਰੱਖਦੇ ਨੇ। ਲਓ ਜੀ, ਨਿਸ਼ਾਨ ਸਾਹਿਬ ਦੀ ਤਕਰੀਬਨ ਹੀ 90% ਦੇ ਕਰੀਬ ਚੋਲਾ ਜਿਹੜਾ ਉਹ ਚਾੜ੍ਹ ਦਿੱਤਾ ਗਿਆ। ਥੋੜ੍ਹਾ ਜਿਹਾ ਪੋਰਸ਼ਨ ਬਚਿਆ, ਉਹ ਨਿਸ਼ਾਨ ਸਾਹਿਬ ਨੂੰ ਪਹਿਲਾਂ ਖੜ੍ਹੇ ਕਰਕੇ ਫਿਰ ਉਸ ਤੋਂ ਬਾਅਦ ਮੋਟਰ ਉਤਾਰ ਕੇ ਫਿਰ ਉਹ ਜਿਹੜੇ ਥੋੜ੍ਹਾ ਜਿਹਾ ਪੋਰਸ਼ਨ ਰਹਿ ਗਿਆ, ਉਹਨੂੰ ਚੋਲਾ ਪਹਿਨਾਇਆ ਜਾਏਗਾ। ਮੋਟਰ ਚਾਲੂ ਕਰਤੀ ਗਈ ਹੈ ਤੇ ਨਿਸ਼ਾਨ ਸਾਹਿਬ ਫਿਰ ਆਪਣੇ ਮੁਕੰਮਲ ਸਥਾਨ ਤੇ ਪੁੱਜਣ ਦੀ ਸਥਿਤੀ ਵਿੱਚ ਹੈ। ਥੋੜ੍ਹਾ ਜਿਹਾ ਚਲਦੀ ਮੋਟਰ ਚੱਲਦੀ ਹੈ, ਚੱਲ ਰਹੀ ਹੈ ਲਗਾਤਾਰ। ਬਹੁਤ ਹੀ ਟੈਕਨੋਲੋਜੀ ਦੇ ਤਰੀਕੇ ਨਾਲ ਇਹ ਨਿਸ਼ਾਨ ਸਾਹਿਬ ਦੀ ਜਿਹੜੀ ਇਹਨੂੰ ਲਗਾਉਣ ਦਾ ਜਾਂ ਉਤਾਰਨ ਦਾ ਜੋ ਬੜਾ ਟੈਕਨੀਕਲੀ ਤਰੀਕੇ ਨਾਲ ਕੀਤਾ ਜਾਂਦਾ ਹੈ। ਬਹੁਤ ਹੀ ਸਾਵਧਾਨੀ ਨਾਲ ਨਿਸ਼ਾਨ ਸਾਹਿਬ ਉਤਾਰਿਆ ਵੀ ਜਾਂਦਾ ਤੇ ਚੜ੍ਹਾਇਆ ਵੀ ਜਾਂਦਾ। ਕਿਤੇ ਥੋੜ੍ਹੀ ਜਿਹੀ ਅਚੂਕ ਹੋਣ ਨਾਲ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸੇ ਲਈ ਸਾਡੇ ਜਿਹੜੇ ਰਣਜੀਤ ਸਿੰਘ ਜੀ ਨੇ, ਰਾਜੂ ਭਾਜੀ, ਉਹ ਬਹੁਤ ਹੀ ਤਰੀਕੇ ਨਾਲ ਪੂਰਾ ਧਿਆਨ ਨਿਸ਼ਾਨ ਸਾਹਿਬ ਨੂੰ ਖੜ੍ਹੇ ਕਰਦੇ ਨੇ, ਪੂਰੇ ਧਿਆਨ ਦੇ ਨਾਲ, ਮੁਸਤੈਦੀ ਦੇ ਨਾਲ ਇਹ ਨਿਸ਼ਾਨ ਸਾਹਿਬ ਨੂੰ ਫਿਰ ਉਸੇ ਤਰ੍ਹਾਂ ਸੁਸ਼ੋਭਿਤ ਕਰਨਗੇ ਜਿਸ ਤਰ੍ਹਾਂ ਪਹਿਲਾਂ ਸੀ। ਚੋਲਾ ਸਾਹਿਬ ਪਹਿਨਾ ਕੇ ਹੁਣ ਨਿਸ਼ਾਨ ਸਾਹਿਬ ਆਪਣੀ ਪੋਜੀਸ਼ਨ ਵਿੱਚ ਜਾਂਦੇ ਹੋਏ। ਲੜੀ ਵੀ ਤਕਰੀਬਨ ਮੁਕੰਮਲ ਹੋ ਗਈ, ਥੋੜ੍ਹਾ ਜਿਹਾ ਪੋਰਸ਼ਨ ਰਹਿ ਗਿਆ। ਤੇ ਲਓ ਜੀ, ਨਿਸ਼ਾਨ ਸਾਹਿਬ ਆਪਣੀ ਫਿਰ ਉਸੇ ਪਹਿਲੇ ਵਾਲੀ ਪੋਜੀਸ਼ਨ 'ਚ ਪੁੱਜਣ ਵਾਲੇ ਨੇ ਹੁਣ। ਬਹੁਤ ਹੀ ਮੁਸਤੈਦੀ ਦੇ ਨਾਲ ਰਾਜੂ ਭਾਜੀ ਨਿਸ਼ਾਨ ਸਾਹਿਬ ਨੂੰ ਜੋ ਆਪਣੀ ਮਕੈਨੀਕਲ ਦਾ ਰਸਮੀ ਰੂਪ ਆਖਰੀ ਪੜਾਵਾਂ ਤੇ ਹੈ, ਉਹ ਦੇਣ ਜਾ ਰਹੇ ਨੇ। ਥੋੜ੍ਹਾ ਜਿਹਾ ਬਸ ਕੁਛ ਹੀ ਤਕਰੀਬਨ 2-3 ਮਿੰਟ ਦੇ ਅੰਦਰ ਅੰਦਰ ਨਿਸ਼ਾਨ ਸਾਹਿਬ ਆਪਣੀ ਜਗ੍ਹਾ ਤੇ ਪਹੁੰਚ ਜਾਏਗਾ। ਫਿਰ ਉਹਨੂੰ ਆਪਣੇ ਤਰੀਕੇ ਨਾਲ ਸਾਡੇ ਜਿਹੜੇ ਐਕਸਪਰਟ ਨੇ ਉਹਨੂੰ ਬੰਦ ਕਰ ਦੇਣਗੇ ਇਹਨਾਂ ਦੇ ਜੋ ਨਟ ਵਗੈਰਾ। ਲਓ ਜੀ, ਸਿਰਫ ਇੱਕ ਅੱਧੇ ਮਿੰਟ 'ਚ ਨਿਸ਼ਾਨ ਸਾਹਿਬ ਆਪਣੀ ਪੋਜੀਸ਼ਨ ਤੇ ਪਹੁੰਚ ਰਿਹਾ। ਬਹੁਤ ਹੀ ਮੁਸਤੈਦੀ ਦੇ ਨਾਲ ਰਾਜੂ ਭਾਜੀ ਇਹ ਸੇਵਾ ਨਿਭਾ ਰਹੇ ਨੇ ਕਿ ਕਿਤੇ ਕੋਈ ਅਚੂਕ ਜਾਂ ਕੋਈ ਐਸੀ ਘਟਨਾ ਨਾ ਵਾਪਰੇ, ਇਸ ਲਈ ਵੈਸੇ ਮਹਾਰਾਜ ਦੀ ਪੂਰੀ ਕਿਰਪਾ ਆ ਕਿ ਲਓ ਜੀ, ਨਿਸ਼ਾਨ ਸਾਹਿਬ ਆਪਣੀ ਪੂਰੀ ਪੋਜੀਸ਼ਨ ਤੇ ਪੁੱਜ ਗਿਆ, ਨਟ ਵਗੈਰਾ ਲਗਾਏ ਜਾ ਰਹੇ ਨੇ, ਪੂਰੀ ਮੁਸਤੈਦੀ ਦੇ ਨਾਲ ਕੰਮ ਕੀਤਾ ਜਾ ਰਿਹਾ। ਲਓ ਜੀ, ਹੁਣ ਮੋਟਰ ਬੰਦ ਕਰ ਦਿੱਤੀ ਗਈ ਹੈ। ਸੰਗਤਾਂ ਦੀ ਜੋ ਸੇਵਾ ਹੀ ਗੁਰੂ ਮਹਾਰਾਜ ਨੇ ਅੱਜ ਲੇਖੇ ਲਾ ਲਈ ਹੈ। ਤੇ ਨਟ ਬੋਲਟ ਪੂਰੇ ਟਾਈਟ ਕੀਤੇ ਜਾ ਰਹੇ ਨੇ। ਫਿਰ ਰਾਜੂ ਭਾਜੀ ਲਾਸਟ ਇੰਸਪੈਕਸ਼ਨ ਕਰਨਗੇ ਵੀ ਹਰ ਕੰਮ ਜਿਹੜਾ ਉਹ ਮੁਕੰਮਲ ਤਰੀਕੇ ਨਾਲ ਹੋ ਗਿਆ। ਲਓ ਜੀ, ਨਿਸ਼ਾਨ ਸਾਹਿਬ ਪੂਰੇ ਸੁਸ਼ੋਭਿਤ ਦਿਖਾਈ ਦੇ ਰਿਹਾ ਹੈ। ਬਹੁਤ ਹੀ ਵਧੀਆ ਜਿਹੜੇ ਚੋਲਾ ਸਾਹਿਬ ਨਿਸ਼ਾਨ ਸਾਹਿਬ ਨੂੰ ਪਹਿਨਾਇਆ ਗਿਆ ਹੈ। ਬਹੁਤ ਹੀ ਦੂਰੋਂ ਬਹੁਤ ਹੀ ਵਧੀਆ ਲੱਗਦਾ ਨਿਸ਼ਾਨ ਸਾਹਿਬ। ਲਓ ਜੀ, ਆਖਰੀ ਪੜਾਅ ਤੇ ਚੋਲੇ ਸੇਵਾ ਹੈ। ਸਾਡਾ ਅਬਰੋਲ ਗੁਰਦੁਆਰਾ ਸਾਹਿਬ ਦਾ ਮੁੱਖ ਦੁਆਰ ਹੈ। ਬਾਹਰੋਂ ਤੁਸੀਂ ਚਿੱਤਰ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੇ। ਬਹੁਤ ਵਧੀਆ ਬਿਲਡਿੰਗ ਗੁਰਦੁਆਰਾ ਸਾਹਿਬ ਦੀ। ਸਾਡੇ ਪ੍ਰਧਾਨ ਸਾਹਿਬ ਜੀ ਦਾ ਬਹੁਤ, ਸੈਕਟਰੀ ਸਾਹਿਬ ਜੀ ਦਾ ਬਹੁਤ ਯੋਗਦਾਨ ਹੈ ਇਹ ਮੁਕੰਮਲ ਕਰਨ ਵਿੱਚ ਸੇਵਾ। ਬਹੁਤ ਹੀ ਮਿਹਨਤ ਨਾਲ, ਇਮਾਨਦਾਰੀ ਨਾਲ ਇਹਨਾਂ ਨੇ ਇਹ ਕਾਰਜ ਸਿਰੇ ਚੜ੍ਹਾਏ ਨੇ। ਬਹੁਤ ਹੀ ਵਧੀਆ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਨਿਸ਼ਾਨ ਸਾਹਿਬ ਤੁਸੀਂ ਦੇਖ ਰਹੇ ਹੋ, ਸੇਵਾ ਨਿਸ਼ਾਨ ਸਾਹਿਬ ਦੀ ਮੁਕੰਮਲ ਹੋਈ ਹੈ। ਸਾਰੇ ਹੁਣ ਲਓ ਜੀ, ਪੂਰੀ ਮੁਕੰਮਲ ਹੋਣ ਦੇ ਸੇਵਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਈਆਂ ਸੰਗਤਾਂ ਦੀ ਹਾਜ਼ਰੀ ਕੁਰਬਾਨ, ਮਹਾਰਾਜ ਕਬੂਲ ਕਰੇ। ਸਾਰੇ ਸਾਡੇ ਪ੍ਰਧਾਨ ਸਾਹਿਬ, ਸਾਰੇ ਸੇਵਾਦਾਰ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।